ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਆਮ ਤੌਰ ਤੇ ਦੇਖਦੇ ਹਾਂ ਸੜਕਾਂ ਤੇ ਲੱਗੇ ਟ੍ਰੈਫਿਕ ਜਾਮਾਂ ਦੇ ਕਾਰਨ ਲੋਕ ਨਿੱਤ ਨਵੇਂ ਹਾਦਸੇ ਹੁੰਦੇ ਹਨ। ਇਹ ਹਾਦਸਾ ਦੇਖਣ ਨੂੰ ਮਿਲ ਰਿਹਾ ਨਾਭਾ ਦੇ ਵਿੱਚ, ਜਿੱਥੇ ਕੁਝ ਦਿਨਾਂ ਦੇ ਵਿੱਚ ਸਰਕਲ ਰੋਡ ਤੇ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਲੰਬੇ ਲੰਬੇ ਜਾਮ, ਜੋ ਆਪਣੇ ਆਪ ਦੇ ਵਿੱਚ ਹਾਦਸੇ ਦਾ ਕਾਰਨ ਬਣਦੇ ਜਾ ਰਹੇ ਹਨ। ਵਿਧਾਇਕ ਮਾਨ ਨੇ ਕੋਈ ਗੰਭੀਰਤਾ ਨਹੀਂ ਦਿਖਾ ਰਹੇ ਤੇ ਪ੍ਰਸ਼ਾਸਨ, ਪੁਲਿਸ ਅਧਿਕਾਰੀ ਵੀ ਇਸ ਦੀ ਖਮਿਆਜਾ ਨਾਭੇ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਜੋ ਪਿਛਲੇ ਦਸ ਸਾਲਾਂ ਤੋਂ ਸਾਰੀ ਟ੍ਰੈਫਿਕ ਵੱਧ ਗਈ ਹੈ, ਲੇਕਿਨ ਸਰਕਲ ਰੋਡ ਉਵੇਂ ਦੇ ਉਵੇਂ ਹਨ। ਦਸ ਸਾਲਾਂ ਵਿੱਚ ਕੁਝ ਵੀ ਨਹੀਂ ਕੀਤਾ ਗਿਆ, ਜਿਸ ਕਾਰਨ ਸਮੱਸਿਆ ਖੜ੍ਹੀਆਂ ਹੋ ਗਈਆਂ ਹਨ, ਤੰਗ ਹਨ, ਸੜਕਾਂ ਉੱਪਰ ਆਪਣੀ ਕੀਮਤੀ ਜਾਨਾਂ ਗਵਾ ਰਹੇ ਹਨ। ਲੋਕਾਂ ਦੇ ਪਰਿਵਾਰਕ ਮੈਂਬਰ ਅਤੇ ਸੰਬੰਧੀ ਗਰੁੱਪਾਂ ਵੱਲੋਂ ਇੱਕ ਕੈਂਡਲ ਮਾਰਚ ਐਤਵਾਰ ਦੋ ਨਵੰਬਰ ਦੀ ਸ਼ਾਮ ਨੂੰ ਕੱਢਿਆ ਜਾ ਰਿਹਾ ਹੈ, ਜਿਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਲਾ ਜਾਗਿਆ। ਸ਼ੁੱਕਰਵਾਰ ਨੂੰ ਲੋਕਾਂ ਨੇ ਨਜਾਇਜ਼ ਕਬਜ਼ਿਆਂ ਤੇ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਗਰ ਪਾਲਿਕਾਵਾਂ ਦੀਆਂ ਹੁਣ ਤਾਂ ਟਰੈਲੀਆਂ ਚੱਲਦੀਆਂ ਨਜ਼ਰ ਆਉਂਦੀਆਂ ਹਨ, ਪਰ ਕੁਝ ਦਿਨਾਂ ਵਿੱਚ ਫਿਰ ਹਾਲਾਤ ਉਵੇਂ ਦੇ ਉਵੇਂ ਬਣ ਜਾਂਦੇ ਹਨ। ਕਿਉਂਕਿ ਅਗਰ ਗੱਲ ਕਰੀਏ ਲੋਕਾਂ ਉੱਤੇ ਕੀਤੇ ਗਏ ਨਜਾਇਜ਼ ਕਬਜ਼ੇ, ਕਿਉਂਕਿ ਜਦੋਂ ਕੋਈ ਗਾਹਕ ਦੁਕਾਨ ਤੇ ਸਮਾਨ ਲੈਣਾ ਆਉਂਦਾ, ਕਿੱਥੇ ਖੜ੍ਹਾਵੇ? ਅਗਰ ਉਹ ਸੜਕ 'ਤੇ ਖੜ੍ਹਾਉਂਦਾ ਹੈ ਤਾਂ ਉਸ ਨਾਲ ਕਈ ਵਾਰ ਗੱਡੀਆਂ ਟੱਚ ਹੋ ਜਾਂਦੀਆਂ, ਜਿਹਦੇ ਨਾਲ ਕਾਫੀ ਲੋਕਾਂ ਦਾ ਨੁਕਸਾਨ ਤੇ ਲੜਾਈ ਝਗੜੇ ਹੁੰਦੇ ਹਨ। ਕਦੋਂ ਜਾਗੇਗਾ ਪ੍ਰਸ਼ਾਸਨ? ਕਦੋਂ ਪ੍ਰਸ਼ਾਸਨ ਨੂੰ ਜਾਗ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਜਾਗੇਗਾ? ਕਿਉਂਕਿ ਅਗਰ ਗੱਲ ਕਰੀਏ ਇਸ ਸੰਬੰਧੀ, ਜਦੋਂ ਥਾਣਾ ਕੋਤਵਾਲੀ ਦੇ ਇੰਚਾਰਜ ਸਰਬਜੀਤ ਸਿੰਘ, ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਗਿੱਲ ਨਾਲ ਮੌਕੇ 'ਤੇ ਮੌਜੂਦ ਨਜਾਇਜ਼ ਕਬਜ਼ੇ ਹਟਵਾਏ ਗਏ ਅਤੇ ਪ੍ਰਸ਼ਾਸਨ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਕਿ ਹੁਣ ਸਰਕਲ ਰੋਡ ਉੱਪਰ ਕੋਈ ਵੀ ਨਜਾਇਜ਼ ਕਬਜ਼ਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸੜਕਾਂ ਦੇ ਉੱਪਰ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਜਦੋਂ ਕੀਤੀ ਗਈ ਕਾਰਵਾਈ ਠੀਕ ਹੈ, ਪਰ ਕਾਰਵਾਈ ਸਾਰੇ ਲੋਕਾਂ ਦੇ ਪ੍ਰਤੀ ਹੋਣੀ ਚਾਹੀਦੀ ਹੈ, ਗੈਰ ਜਾਂ ਰਾਜਨੀਤਿਕ ਦਬਾਅ ਹੇਠ ਆ ਕੇ ਨਹੀਂ ਕਰਨਾ ਚਾਹੀਦਾ। ਇਸ ਸੰਬੰਧੀ ਦੁਕਾਨਦਾਰਾਂ ਗਰੁੱਪ ਨੇ ਆਵਾਜ਼ ਉਠਾਉਣ ਲਈ ਲੋਕਾਂ ਦਾ ਕਹਿਣਾ ਹੈ ਕਿ ਸਰਕਲ ਰੋਡ ਉੱਪਰ ਕਿਸੇ ਵੀ ਅਧਿਕਾਰੀ ਜਾਂ ਰਾਜਨੀਤੀ ਵਾਲੀ ਕੋਈ ਵੀ ਕਾਰਵਾਈ ਸੜਕੀ ਹਾਦਸੇ ਨੂੰ ਰੋਕਣ ਲਈ ਨਹੀਂ ਕੀਤੀ ਗਈ, ਜਿਸ ਦੇ ਮਜਬੂਰ ਹੋ ਕੇ ਉਹਨਾਂ ਨੇ ਕੱਲ੍ਹ ਐਤਵਾਰ ਨੂੰ ਸ਼ਾਮ ਨੂੰ ਚਾਰ ਵਜੇ ਕੈਂਡਲ ਮਾਰਚ ਕੱਢਿਆ ਜਾਣਾ ਹੈ ਅਤੇ ਕਾਰਵਾਈ ਕਰਦਿਆਂ ਸਵਾਗਤ ਕਰਦਿਆਂ ਕਿਹਾ ਕਿਹਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਸੜਕ ਦੇ ਉੱਪਰ ਟ੍ਰੈਫਿਕ ਲਾਈਟਾਂ ਵਿਵਸਥਾ ਕੀਤੀ ਜਾਵੇ, ਡਿਵਾਈਡਰ ਬਣਾਏ ਜਾਣ, ਖਾਸ ਤੌਰ ਤੇ ਸ਼ਹਿਰ ਦੇ ਆਲੇ ਦੁਆਲੇ ਰਿੰਗ ਰੋਡ ਬਣਾਇਆ ਜਾਵੇ ਤਾਂ ਭਾਰੀ ਟ੍ਰੈਫਿਕ ਬਾਹਰ ਦੀ ਤਬਦੀਲੀ ਕੀਤੀ ਜਾਵੇ। ਉਹਨਾਂ ਦੱਸਿਆ ਕਿ ਪ੍ਰਸ਼ਾਸਨ ਸਰਕਾਰ ਦੇ ਖਿਲਾਫ ਕੈਂਡਲ ਮਾਰਚ ਤੋਂ ਬਾਅਦ ਆਪਣਾ ਸੰਘਰਸ਼ ਜਾਰੀ ਰੱਖਣਗੇ। ਆਓ ਦੇਖਦੇ ਹਾਂ ਤਸਵੀਰਾਂ ਦੇ ਵਿੱਚ। ਹੁਣ ਤਾਂ ਪ੍ਰਸ਼ਾਸਨ ਜਾਗਦਾ ਨਜ਼ਰ ਆਉਂਦਾ ਹੈ, ਪਰ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਇਹ ਵਿਵਸਥਾ ਇਸ ਤਰ੍ਹਾਂ ਹੀ ਰਹੇਗੀ, ਕਿ ਨਜਾਇਜ਼ ਕਬਜ਼ੇ ਹਟਣਗੇ। ਕ- ਕਿਸੇ ਵੀ ਸ਼ਹਿਰਾਂ ਦੀ ਗੱਲ ਕਰੀਏ, ਚਾਹੇ ਦਾਅਵੇ ਤਾਂ ਬੜੇ ਬੜੇ ਪ੍ਰਸ਼ਾਸਨ ਕਰਦਾ ਹੈ, ਪਰ ਕੁਝ ਦਿਨਾਂ ਬਾਅਦ ਫਿਰ ਉਹੀ ਹਾਲਾਤ ਬਣ ਜਾਂਦੇ ਹਨ। ਲੋਕਾਂ ਵੱਲੋਂ ਨਜਾਇਜ਼ ਕਬਜ਼ੇ, ਦੁਕਾਨਾਂ ਅੱਗੇ ਬੜੇ ਬੜੇ ਬੋਰਡ ਲਗਾਏ ਜਾਂਦੇ ਹਨ ਅਤੇ ਬੜੇ ਬੜੇ ਮੂਹਰੇ ਹੋਰਡਿੰਗ ਲੱਗ ਜਾਂਦੇ ਹਨ, ਜਿਸ ਦੇ ਕਾਰਨ ਜਾਮ ਬਣ ਜਾਂਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਇੱਕ ਬੋਰਡ ਕਿੰਨੀ ਜਗ੍ਹਾ ਘੇਰ ਰਿਹਾ ਹੈ, ਕਿ ਇੱਥੇ ਇੱਕ ਜਗ੍ਹਾ ਦੇ ਉੱਪਰ ਕੋਈ ਮੋਟਰਸਾਈਕਲ, ਸਕੂਟਰ ਖੜ੍ਹ ਸਕਦਾ। ਲੋਕਾਂ ਵੱਲੋਂ, ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ, ਚਾਹੇ ਕਿਸੇ ਹੋਟਲ ਦੇ ਹੋਣ ਜਾਂ ਕਾਸੇ ਫੈਕਟਰੀਆਂ ਦੇ ਹੋਣ, ਉਹਨਾਂ ਵੱਲੋਂ ਆਪਣੇ ਬੋਰਡ ਲਾ ਲਾ ਕੇ ਇੰਨਾ ਨਜਾਇਜ਼ ਕਬਜ਼ੇ ਕਰ ਲਏ ਜਾਂਦੇ ਹਨ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਖੜ੍ਹਨ ਦੀ ਮੁਸ਼ਕਲਾਂ ਵੀ ਨਜ਼ਰ ਆਉਂਦੀਆਂ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਪੀਲਾ ਪੰਜਾ ਫੇਰ ਚੱਲ ਰਿਹਾ ਹੈ, ਪਰ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਕਾਰਵਾਈਆਂ ਹੁੰਦੀਆਂ ਹਨ।
ਪੂਰਾ ਪੈਪ ਲਾਇਆ ਵਾ ਪਾਣੀ ਦਾ ਯਾਰ ਉਹਦੇ ਤਾਂ ਇਹਨੇ।
ਪਾਣੀ ਮੀਂਹ ਦਾ ਭਰਿਆ ਹੋਇਆ ਜੀ।
ਨਹੀਂ, ਮੀਂਹ ਦਾ ਭਰਿਆ, ਮੀਂਹ ਦਾ ਭਰਿਆ, ਮੀਂਹ ਦਾ ਉੱਪਰ ਫੁੱਲ ਆ।
ਓ ਯਾਰ, ਇਹਨੂੰ ਟਰਾਲੀ 'ਚ ਸਿੱਟ। ਟਰਾਲੀ ਕਿੱਥੇ ਆ ਆਪਣੀ?
ਅੱਗੇ ਨੂੰ ਲੈ ਜਾ, ਅੱਗੇ ਨੂੰ।
ਹਾਂਜੀ, ਕੀ ਕਾਰਵਾਈ ਸਹੀ ਹੋ ਰਹੀ ਆ ਇੱਧਰ?
ਇਹ ਕਾਰਵਾਈ ਬਹੁਤ ਵਧੀਆ ਹੋ ਰਹੀ ਆ, ਪਰ ਵਾਢਾ ਧੜਕੇ ਹੋਵੇ ਸਿਰੇ ਤੋਂ ਲੈ ਕੇ ਸਿਰੇ ਤੱਕ, ਕਿਸੇ ਨੂੰ ਵੀ ਮਸ਼ੀਨਰੀ ਨੂੰ ਉਹ ਨਾ ਲੱਗੇ। ਬਹੁਤ ਵਧੀਆ ਹੈ।
ਵੀ ਇਕੱਲੀ ਗਰੀਬਾਂ ਦੇ ਖਿਲਾਫ ਨਾ ਹੋਵੇ, ਅਮੀਰਾਂ ਦੇ ਖਿਲਾਫ ਵੀ ਨਾਲ ਹੋਵੇ, ਜਿਹੜੇ ਅਮੀਰਾਂ ਦੇ ਕਬਜ਼ੇ ਨੇ ਨਜਾਇਜ਼।
ਹਾਂਜੀ ਹਾਂ, ਜਿਨ੍ਹਾਂ ਦੇ ਅਮੀਰਾਂ ਦੇ ਵੀ ਨੇ, ਉਹਨਾਂ ਦੇ ਵੀ ਲੈ ਕਬਜ਼ੇ, ਉਹਨਾਂ ਦੇ ਵੀ ਲਏ ਜਾਣ, ਤੜਾਏ ਜਾਣ ਨਾਲ ਨਾਲ, ਚਾਹੇ ਤਕੜਾ ਚਾਹੇ ਅਮੀਰ ਆ, ਉਹ ਇੱਕ ਬਰਾਬਰ ਹੋਣਾ ਚਾਹੀਦਾ ਸਰ। ਠੀਕ ਆ।
ਹਾਂ ਠੀਕ। ਨਗਰ ਕੌਂਸਲ ਵੱਲੋਂ ਕੀਤਾ ਜਾ ਰਿਹਾ ਕਿ ਕੈਂਡਲ ਮਾਰਚ ਤੋਂ ਬਾਅਦ ਹੀ ਇਹ ਕਦਮ ਉਠਾਉਣਾ ਜ਼ਰੂਰੀ ਸੀ?
ਨਹੀਂ ਜੀ, ਇਹ ਅਸੀਂ ਵੈਸੇ ਰੈਗੂਲਰ ਐਕਟੀਵਿਟੀ ਸਾਡੀ ਚੱਲਦੀ ਰਹਿੰਦੀ ਆ। ਅਸੀਂ ਇਹਨਾਂ ਨੂੰ ਅੱਜ ਬੜੇ ਜੰਗੀ ਪੱਧਰ ਤੇ ਸੋਚ ਕੇ ਵੀ ਰਿਮੂਵ ਕਰ ਰਹੇ ਹਾਂ ਵੀ ਇਹ ਜਿਹੜਾ ਪ੍ਰਸ਼ਾਸਨ ਦਾ ਬੜਾ ਧਿਆਨ ਹੈ ਇਹਦੇ ਵਿੱਚ, ਤੇ ਅਸੀਂ ਵੈਸੇ ਸਾਡੀ ਰੈਗੂਲਰ ਐਕਟੀਵਿਟੀ ਚੱਲਦੀ ਰਹਿੰਦੀ ਹੈ।
ਕੀ ਲੱਗਦਾ ਵੀ ਹੁਣ ਦੁਬਾਰਾ ਇਕੱਲੇ ਗਰੀਬਾਂ ਦੇ ਖਿਲਾਫ ਤਾਂ ਨਹੀਂ ਕਾਰਵਾਈ ਹੋਊਗੀ, ਅਮੀਰ ਵੀ ਜਿਹੜੇ ਨੇ?
ਨਹੀਂ ਨਹੀਂ ਨਹੀਂ, ਸਾਰਿਆਂ ਦੇ ਖਿਲਾਫ ਹੋਊਗੀ ਜੀ, ਕੋਈ ਗਰੀਬ ਅਮੀਰ ਵਾਲਾ ਅਸੀਂ ਕੋਈ ਇਹੋ ਜਿਹਾ ਫੰਡਾ ਨਹੀਂ ਕਰਨਾ ਹੈ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਰੂਟੀਨ 'ਚ ਚੱਲਦੀ ਰਹੇਗੀ ਕਿ ਅੱਗੇ ਹੁਣ
ਨਹੀਂ, ਇਨ ਫਿਊਚਰ ਅਸੀਂ ਲੱਗਣ ਨਹੀਂ ਦੇਣੀ ਹੈਗੀ ਜੀ ਰੇਹੜੀ ਜੀ। ਅੱਜ ਸਾਰੀਆਂ ਚੁਕਾ ਦੇਣੀਆਂ ਨੇ ਇਹਨਾਂ ਨੂੰ। ਜੇ ਕੋਈ ਅੱਜ ਨਹੀਂ ਚੱਕੂਗਾ ਤਾਂ ਜੇਸੀਬੀ ਨਾਲ ਦੀ ਨਾਲ ਆ ਰਹੀ ਹੈ, ਉਹਨੂੰ ਚੱਕ ਕੇ ਅਸੀਂ ਟਰਾਲੀ 'ਚ ਸਿੱਟਾਂਗੇ।
ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਰੇਹੜੀ ਵਾਲੇ ਨੇ ਪੈਸੇ ਮਹੀਨਾ ਦਿੰਦੇ ਨੇ, ਮਹੀਨੇ ਵਾਲਿਆਂ ਨੂੰ ਹਟਾ ਲੈਣਗੇ ਫਿਰ?
ਦੇਖੋ, ਮਹੀਨਾ ਸਾਡਾ ਦਫ਼ਤਰ ਤਾਂ ਨਹੀਂ ਕੋਈ ਲੈ ਰਿਹਾ, ਜੇ ਕਿਸੇ ਪ੍ਰਾਈਵੇਟ ਪਰਸਨ ਨੂੰ ਦੇ ਰਹੇ ਨੇ ਤਾਂ ਉਹ ਵੀ ਅਸੀਂ ਹਟਾਵਾਂਗੇ, ਉਹ ਆਪਦਾ ਉਹਨਾਂ ਨਾਲ ਹਿਸਾਬ ਕਿਤਾਬ ਕਰਨਗੇ।
ਇਹ ਰੇੜੀਆਂ ਖੋਖੇ।
ਨਹੀਂ, ਸੰਵਾਦ ਗਰੁੱਪ ਕੀ ਨਾਗਰਿਕ ਹੀ ਨਹੀਂ ਕੋਈ ਸੋ- ਅ, ਇਸ ਗੱਲ ਤੋਂ ਖੁਸ਼ ਸੰਤੁਸ਼ਟ ਹੀ ਨਹੀਂ ਹੋ ਸਕਦੇ, ਕਿਉਂਕਿ ਜਿੰਨਾ ਪਤਾ ਲੱਗਿਆ ਹੈ, ਉੱਥੇ ਗੱਲਬਾਤ ਹੋਈ ਹੈ, ਜਿਨ੍ਹਾਂ ਦੇ ਬੋਰਡ ਚੱਕੇ ਗਏ ਨੇ, ਫਲੈਕਸ ਪੱਟੇ ਗਏ ਨੇ, ਉਹ ਕਹਿੰਦੇ ਕੈਂਡਲ ਮਾਰਚ ਆ ਦੋ ਤਰੀਕ ਨੂੰ ਕੱਲ, ਉਹ ਲੰਘ ਜਾਣ ਤੋਂ ਫੇਰ ਲਾ ਲਿਓ।
ਹੂੰ
ਮਤਲਬ ਇਹ ਤਾਂ ਬੇ ਬੇਵਿਸ਼ਵਾਸੀ ਬਣਾ ਰਹੇ ਨੇ ਨਾ ਲੋਕਾਂ ਨਾਲ, ਲੋਕਾਂ ਨੂੰ ਧੋਖੇ 'ਚ ਰੱਖਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਤੁਹਾਡੇ ਵੱਲੋਂ ਕੀ ਕੀ ਅਪੀਲ ਕੀਤੀ ਗਈ ਹੈ?
ਅਸੀਂ ਨੇ ਤਾਂ ਲਗਭਗ ਮ- ਮਈ ਦੋ ਹਜ਼ਾਰ ਚੌਵੀ 'ਚ ਇੱਕ ਸ਼ਿਵਾ ਐਨਕਲੇਵ ਵੱਲੋਂ ਆ ਮੇਰੇ ਕੋਲੇ ਲੈਟਰ ਹੈ, ਉਦੋਂ ਦਿੱਤਾ ਸੀਗਾ ਇਸ ਸਰਕੂਲਰ ਰੋਡ ਦੇ ਐਂਗਲ ਤੋਂ, ਫੇਰ ਦੁ- ਦੁਬਾਰਾ ਦਿੱਤਾ ਜਿਹੜਾ ਉਹ ਹੈ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਫੇਰ ਉਸ ਤੋਂ ਬਾਅਦ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਫੇਰ ਕ- ਲਗਭਗ ਤਿੰਨ ਸੌ ਲੋਕਾਂ ਤੋਂ ਸਾਈਨ ਕਰਾ ਕੇ ਫੇਰ ਐਸਡੀਐਮ ਨਾਭਾ ਨੂੰ ਦਿੱਤਾ ਗਿਆ ਕਿ ਇਹਦੇ ਤੇ ਮਾੜਾ ਮੋਟਾ ਗੌਰ ਕਰ ਲਓ, ਲੋਕਾਂ ਦੇ ਧੀ ਪੁੱਤ ਬਾਜਣ, ਸੁਹਾਗ ਬਾਜਣ, ਭਾਈ ਬਾਜਣ, ਮਾਂ-ਬਾਪ ਬਾਜਣ ਲੋਕਾਂ ਦੇ।
ਹਾਂ ਹੂੰ ਦਾ ਟਾਈਮ ਲੈ ਲਓ। ਇਹ ਪ੍ਰਸ਼ਾਸਨਿਕ ਅਧਿਕਾਰੀ ਸੁੱਤੇ ਕਿਉਂ ਪਏ ਨੇ, ਬਾਹਰ ਕਿਉਂ ਨਹੀਂ ਨਿਕਲਦੇ? ਐਸਡੀਐਮ ਨਾਭਾ ਵੱਲੋਂ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ ਸੀ?
ਨਹੀਂ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਪ੍ਰਸ਼ਾਸਨ ਨੂੰ ਉਸ ਕਾਰਜ ਪ੍ਰਣਾਲੀ ਵਾਲਿਆਂ ਨੂੰ ਕੰਮ ਕਰਵਾਉਂਦੇ ਕਰਨ ਨੂੰ, ਕਿਉਂਕਿ ਰਲ ਕੇ ਦੋਨੇ ਨਾਲ ਨਾ- ਅ, ਆਪਣੀ ਕਾਰਜ ਪ੍ਰਣਾਲੀ ਕੰਮ ਕਰ ਰਹੀ ਹੈ ਨਾ ਵਿਧਾਨ ਪਾਲਿਕਾ ਸਾਡੀ ਕੰਮ ਕਰ ਰਹੀ ਹੈ। ਸਰਕਾਰ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ ਹੈ। ਦੋ ਸਾਲਾਂ ਦੇ ਵਿੱਚ ਅਸੀਂ ਕਿ ਜਾਣਨਾ ਚਾਹੁੰਦੇ ਹਾਂ ਕਿ ਸੇਫਟੀ ਜਿਹੜੀ ਰੋਡ ਸੇਫਟੀ ਦੇ ਐਂਗਲ ਤੋਂ ਇੱਕ ਵੀ ਕੋਈ ਮੀਟਿੰਗ ਹੋਈ ਹੈ ਡੀਸੀ ਸਾਹਿਬ ਨਾਲ, ਤਾਂ ਉਹਦੇ 'ਚ ਕੋਈ ਇਹ ਗੱਲ ਰੱਖੀ ਹੈ ਜਾਂ ਨਹੀਂ ਰੱਖੀ ਐਸਡੀਐਮ ਸਾਹਿਬ ਨੇ, ਤਾਂ ਐਕਸ਼ਨ ਸਾਹਿਬ ਨੇ ਕੋਈ ਮੀਟਿੰਗ 'ਚ ਰੱਖੀ ਜਾਂ ਨਹੀਂ ਰੱਖੀ? ਤੇ ਜੇ ਨਹੀਂ ਰੱਖੀ ਜਾਂ ਤੁਹਾਡੇ ਟ੍ਰੈਫਿਕ ਇੰਚਾਰਜ ਨੇ ਰੱਖੀ ਜਾਂ ਨਹੀਂ ਰੱਖੀ? ਜੇ ਰੱਖੀ ਤਾਂ ਕੀ ਰੱਖੀ? ਲੋਕਾਂ ਨਾਲ ਅੱਜ ਤੱਕ ਸੰਵਾਦ ਨਹੀਂ ਰਚਾਇਆ ਗਿਆ, ਗੱਲ ਤੱਕ ਚਰਚਾ ਹੀ ਨਹੀਂ ਹੋਈ ਇਹਦੇ ਤੇ ਗੰਭੀਰ ਅੱਜ ਤੱਕ। ਪਿਛਲੇ ਡੇਢ ਸਾਲ ਤੋਂ ਤਾਂ ਲਗਾਤਾਰ ਅਸੀਂ ਇਸ ਗੱਲ ਦੇ ਉੱਤੇ ਲੋਕਾਂ ਤੋਂ ਹਰ ਰੋਜ਼ ਉੱਥੇ ਜਿਹੜੇ ਸਾਈ ਸਮਾਧਾਂ ਤੇ ਬਜ਼ੁਰਗ ਆਉਣਾ ਚਾਹੁੰਦੇ ਨੇ, ਸੈਰ ਕਰਨੀ ਚਾਹੁੰਦੇ ਨੇ ਹੈਲਥ ਦੇ ਐਂਗਲ ਤੋਂ, ਤੇ ਉਹ ਹਰ ਵਾਰੀ ਕਹਿੰਦੇ ਨੇ ਬੇਟਾ ਸਾਡੋਂ ਤਾਂ ਲੰਘੀ ਨਹੀਂ ਜਾ ਰਿਹਾ, ਕਿਵੇਂ ਲੰਘੀਏ? ਸਪੀਡ ਕੰਟਰੋਲ ਨਹੀਂ ਕੀਤੀ ਜਾ ਰਹੀ ਪ੍ਰਸ਼ਾਸਨ ਤੋਂ, ਸਪੀਡ ਅਨਕੰਟਰੋਲ ਹੋਈ ਹੋਈ ਹੈ ਇੱਥੇ। ਤੁਸੀਂ ਇੱਥੇ ਵੀ ਦੇਖੋਗੇ, ਦਸ ਮਿੰਟ ਖੜੋਗੇ ਤਾਂ ਤੁਹਾਨੂੰ ਆਪਣੇ ਆਪ ਇੱਥੇ ਖੜਨਾ ਆਪਣੇ ਆਪ ਨੂੰ ਜਾਨ ਖਤਰੇ 'ਚ ਪਾਉਣ ਲੱਗੇਗਾ।
ਜਿਹੜਾ ਅੱਜ ਦਾ ਐਕਸ਼ਨ ਆ ਕੀ ਕਾਫੀ ਸੀ? ਤੇ ਦੂਜੀ ਗੱਲ, ਤੇ ਕੱਲਾ ਤੁਹਾਡਾ ਕੈਂਡਲ ਮਾਰਚ ਤੱਕ ਹੀ ਸੀਮਤ ਹੈ ਕਿ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਵਿਰੁੱਧ ਚੱਲਦਾ ਰਹੇਗਾ?
ਦੇਖੋ, ਆਪਾਂ ਇਸ ਟਾਈਮ ਤੇ ਬੌੜਾਂ ਗੇਟ ਖੜੇ ਹਾਂ। ਇੱਥੇ ਦੋ ਸਟੇਟ ਹਾਈਵੇ ਆ ਕੇ ਜੁੜ ਰਹੇ ਨੇ, ਇੱਕ ਰਾਏਕੋਟ ਜਗਰਾਵਾਂ ਤੋਂ ਪਟਿਆਲਾ ਜਾਣ ਵਾਲਾ ਟ੍ਰੈਫਿਕ, ਇੱਕ ਬਠਿੰਡਾ ਭਵਾਨੀਗੜ੍ਹ ਤੋਂ ਗੋਬਿੰਦਗੜ੍ਹ ਮੋਹਾਲੀ ਜਾਣ ਵਾਲਾ ਟ੍ਰੈਫਿਕ। ਜਿਹੜੀ ਇਹ ਰੋਡ ਹੈ, ਇਸ ਦੇ ਜਿਹੜੇ ਆਲੇ ਦੁਆਲੇ ਦਸ ਦਸ ਫੁੱਟ ਬਰਮ ਨੇ, ਬਰਮ ਦੇ ਉੱਤੇ ਇੰਕਰੋਚਮੈਂਟ ਪਰਮਾਨੈਂਟ ਵੀ ਨੇ ਬਹੁਤ। ਠੀਕ ਹੈ, ਅੱਜ ਚੰਗਾ ਕੰਮ ਕੀਤਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਹਾਂ, ਅੱਜ ਇਹ ਟੈਂਪਰੇਰੀ ਹੈ, ਬਟ ਇਸ ਰੋਡ ਨੂੰ ਜਿਹੜੀ ਹੈਗੀ ਹੈ ਬੌੜਾਂ ਗੇਟ ਤੋਂ ਲੈ ਕੇ ਰੋਟੀ ਦੇ ਬ੍ਰਿਜ ਤੱਕ ਡਬਲ ਕੀਤਾ ਜਾਵੇ।
ਜੀ।
ਨੰਬਰ ਇੱਕ, ਪਟਿਆ ਨਾਭਾ ਜਿਵੇਂ ਪਟਿਆਲੇ ਦੇ ਵਿੱਚ ਟ੍ਰੈਫਿਕ ਲਾਈਟਾਂ ਅਸੀਂ ਪੱਚੀ ਕਿਲੋਮੀਟਰ ਲੱਗੀਆਂ ਨੇ, ਟ੍ਰੈਫਿਕ ਲਾਈਟਾਂ ਲਾਈਆਂ ਜਾਣ। ਔਰ ਸਰਕੂਲਰ ਰੋਡ ਹੈ ਜਿਹੜੀ ਇਹ, ਇਸ ਦੇ ਆਲੇ ਦੁਆਲੇ ਇੱਕ ਰਿੰਗ ਰੋਡ, ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਬਣਾਈ ਜਾਵੇ। ਹੁਣ ਜਿਹੜੇ ਇੱਥੇ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਡੈਂਸਿਟੀ ਹੈ ਟ੍ਰੈਫਿਕ ਦੀ, ਠੀਕ ਹੈ, ਇਹਦੇ ਤੇ ਇੰਕਰੋਚਮੈਂਟਸ ਨੇ, ਹੈਵੀ ਟ੍ਰੈਫਿਕ ਇੱਕ ਤਾਂ ਬਾਹਰ ਹੋਵੇ ਜੀ।
ਜੀ। ਹੈਵੀ ਟ੍ਰੈਫਿਕ ਬਾਹਰ ਹੋ ਜਾਏਗੀ ਫਿਰ।
ਨੰਬਰ ਦੋ ਦੇ ਉੱਤੇ ਇਹ ਜਿਹੜੀ ਰੋਡ ਹੈ ਇਹ ਡਬਲ ਹੋਣੀ ਚਾਹੀਦੀ ਹੈ, ਠੀਕ ਹੈ। ਜੇ ਓਨਾ ਚਿਰ ਡਬਲ ਨਹੀਂ ਹੁੰਦੀ ਤਾਂ ਇਹਦੇ ਵਿਚਾਲੇ ਇੱਕ, ਜਿਵੇਂ ਪਟਿਆਲੇ ਆਪਾਂ ਜਾਂਦੇ ਹਾਂ ਵਰਕਸ਼ਾਪ ਕੋਲੇ, ਇਹਦੇ ਵਿਚਾਲੇ ਜੰਗਲਾ ਲੱਗੇ, ਇਹਦੇ ਵਿਚਾਲੇ ਜੰਗਲਾ ਲੱਗੇ ਜਿੱਥੇ ਜੇ ਜੇ ਬਿਲਕੁਲ ਨਜਾਇਜ਼ ਕਪਟੇ ਤਾਂ ਦਸ ਦਸ ਫੁੱਟ ਬਰਮ ਹੈ।
ਹੂੰ ਜੇ ਨਜਾਇਜ਼ ਕਬਜ਼ੇ ਹਟਣਗੇ ਤਾਂ ਹੀ ਹੋਏਗਾ ਨਾ। ਹੂੰ
ਤੁਸੀਂ ਇੱਧਰ ਜਿੱਧਰ ਮਰਜ਼ੀ ਘੁਮਾ ਕੇ ਦੇਖ ਲਓ ਕਿਵੇਂ ਇੰਕਰੋਚਮੈਂਟਾਂ ਨੇ।
ਹੂੰ
ਉਹ ਇੰਕਰੋਚਮੈਂਟ ਕਾਹਦੇ ਵਾਸਤੇ ਨੇ? ਨਾ ਤਾਂ ਪੈਡੈਸਟਰੀਅਨ, ਨਾ ਸਕੂਟਰਿਸਟ, ਨਾ ਮੋਟਰਸਾਈਕਲ, ਨਾ ਬੱਚੇ, ਨਾ ਔਰਤਾਂ ਸੇਫ ਹੀ ਨਹੀਂ ਹੈਗੀਆਂ।
ਹੂੰ
ਦਸ ਮੌਤਾਂ ਹੋ ਗਈਆਂ ਪਿੱਛੇ ਜੇ, ਉਹਦਾ ਕੌਣ ਜ਼ਿੰਮੇਵਾਰ ਹੈ?
ਹੂੰ ਇਹ ਕੈਂਡਲ ਮਾਰਚ ਹੋਏਗਾ ਕੱਲ?
ਹੰਡਰਡ ਪਰਸੈਂਟ ਕਿਉਂ ਨਹੀਂ ਹੋਏਗਾ ਜੀ? ਕੈਂਡਲ ਮਾਰਚ ਸਾਡਾ ਕਿਸੇ ਦੇ ਖਿਲਾਫ ਨਹੀਂ। ਕੈਂਡਲ ਮਾਰਚ ਸਾਡਾ ਸਮਾਜ ਇੱਕ ਜਿਹੜਾ ਨਾਭੇ ਦਾ ਸਮਾਜ ਹੈ ਉਹ ਉੱਠਿਆ, ਉਹ ਇਸ ਕਰਕੇ ਉੱਠਿਆ ਕਿ ਵੀ ਕੋਈ ਸੁਣੇ ਨਹੀਂ ਰਿਹਾ, ਕਿਤੇ ਸੁਣਵਾਈ ਨਹੀਂ ਹੋ ਰਹੀ। ਵੱਡੀਆਂ ਵੱਡੀਆਂ ਰੋਡਸ ਬਣ ਗਈਆਂ ਪੰਜਾਬ ਦੇ ਵਿੱਚ, ਤੇ ਨਾਭੇ ਨੂੰ ਕੀ ਹੋ ਗਿਆ? ਨਾਭੇ ਤੇ ਕਿਉਂ ਨਹੀਂ ਬਣ ਰਹੀਆਂ?
ਜ਼ਿੰਮੇਵਾਰੀ ਤਾਂ ਵਿਧਾਇਕ ਦੀ ਬਣਦੀ ਹੈ।
ਵਿਧਾਇਕ ਦੀ ਲਗਾ ਲਓ, ਚਾਹੇ ਐਡਮਿਨਿਸਟ੍ਰੇਸ਼ਨ ਦੀ ਲਗਾ ਲਓ, ਸਰਕਾਰ ਦੀ ਲਗਾ ਲਓ, ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ।
ਠੀਕ।